दोस्तों, आज का प्रोग्राम इस बात पे है, बहुत ही कारण बनता है माँ बाप के लिए और बच्चों के लिए भी। इसका नाम है ACNE vulgaris। उसको मुहासे भी बोलते हैं और कीलें भी बोलते हैं ਤੇ ਮੂੰਹ ਦੀਆਂ ਫਿੰਸੀਆਂ ਵੀ ਬੋਲਦੇ ਆ, ਤੇ ਕੁਝ ਵੀ ਕਹਿ ਲਓ, ਪਰ ਬੜੀ ਨਾਮੁਰਾਦ ਬਿਮਾਰੀ ਹੈ ਤੇ ਬੱਚਿਆਂ ਨੂੰ ਉਦੋਂ ਹੁੰਦੀ ਹੈ ਜਦੋਂ ਪਹਿਲੀ ਮੁੱਛ ਫੁੱਟਦੀ ਹੈ। ਤੇ ਉਹਦੇ ਨਾਲ ਹੀ ਮੁੱਛ ਫੁੱਟਣ ਦਾ ਕਾਰਨ ਹੁੰਦਾ ਵੀ ਟੈਸਟੋਸਟੀਰੋਨ ਜਿਹੜਾ ਮੇਲ ਹਾਰਮੋਨ ਹੁੰਦਾ, ਉਹਦਾ ਲੈਵਲ ਵੱਧ ਜਾਂਦਾ ਸਰੀਰ 'ਚ, ਤੇ ਉਹਦੇ ਨਾਲ ਹੀ ਉਹਦਾ ਸੰਬੰਧ ਹੁੰਦਾ ਸਬੇਸ਼ੀਅਸ ਗਲੈਂਡ ਦੇ ਨਾਲ। ਸਬੇਸ਼ੀਅਸ ਗਲੈਂਡ ਹੁੰਦੇ ਆ ਜਿਹੜੇ ਹੇਅਰ ਫੋਲੀਕਲ ਹੈ ਉਹਦੇ ਵਿੱਚ ਹੀ ਨਾਲ ਅਟੈਚ ਹੁੰਦੇ ਆ। ਤੇ ਜਿੱਦਾਂ ਪਸੀਨਾ ਨਿਕਲਣਾ, ਪਸੀਨਾ ਨਹੀਂ ਹੁੰਦਾ ਤੇ ਉਹ ਜਿਹੜੇ ਮੁਸ਼ਕ ਮਾਰਦੇ ਆ, ਉਹਨਾਂ ਦੇ ਪਸੀਨੇ ਦੇ ਨਾਲ ਸੀਬਮ ਨਿਕਲਦਾ, ਇੱਕ ਸੀਬਮ ਕਹਿੰਦੇ ਉਹਨੂੰ, ਸੀਬਮ। ਤੇ ਪਸੀਨਾ ਨਹੀਂ, ਸੀਬਮ, ਜਿਹਨਾਂ ਮੁਸ਼ਕ ਮਾਰਦਾ, ਕੱਚਾ ਜਿਹਾ ਮੁਸ਼ਕ ਆਉਂਦਾ ਨਾ, ਉਹ ਸੀਬਮ ਪੈਦਾ ਹੁੰਦਾ ਉਹਦਾ। ਤੇ ਉਹ ਪੈਦਾ ਕਰਦਾ, ਉਹ ਹੁੰਦਾ ਸੰਬੰਧ ਉਹਦਾ ਮੇਲ ਹਾਰਮੋਨ ਨਾਲ ਤੇ ਟੈਸਟੋਸਟੀਰੋਨ ਨਾਲ। ਜਦੋਂ ਲੈਵਲ ਵੱਧਦਾ, ਉਦਾਂ ਹੀ ਫਿੰਸੀਆਂ ਹੋਣ ਲੱਗ ਪੈਂਦੀਆਂ। ਤੇ ਸੀਬਮ ਨਾਲ ਹੀ, ਸੀਬਮ ਦੇ ਨਾਲ ਵਧਣ ਨਾਲ ਤੇ ਸੈੱਲ ਜ਼ਿਆਦਾ ਪੈਦਾ ਹੋਣ ਲੱਗ ਪੈਂਦੇ ਆ। ਉਹ ਪੋਰ ਨੂੰ, ਜਿਹੜਾ ਮੂੰਹ ਹੈਗਾ ਹੇਅਰ ਫੋਲੀਕਲ ਦਾ, ਵਾਲਾਂ ਦਾ ਜਿਹੜੀ ਅੰਡਕੋਸ਼ ਹੈਗਾ, ਉਹਦਾ ਮੂੰਹ ਹੈਗਾ, ਉਹਨੂੰ ਬੰਦ ਕਰ ਦਿੰਦੇ ਆ। ਤੇ ਬੰਦ ਹੋਣ ਨਾਲ ਸੀਬਮ ਜਮ੍ਹਾਂ ਹੋਣ ਲੱਗ ਪੈਂਦਾ। ਤੇ ਉਹ ਪਹਿਲਾਂ ਜਦੋਂ ਸਕਿਨ ਕੰਟੈਕਟ ਇੰਟੈਕਟ ਰਹਿੰਦੀ ਆ ਤੇ ਉਹ ਭਰੇ ਦਿਸਣੇ ਆ, ਉਹ ਕੋਮੇਡੋਨ ਜੇ ਬਾਹਰ ਨਿਕਲ ਆਉਂਦੇ ਆ, ਤੇ ਉਹਨੂੰ ਕਹਿੰਦੇ ਆ ਵਾਈਟ ਕੋਮੇਡੋਨ। ਤੇ ਜਦੋਂ ਉਹ ਸੀਬਮ ਜ਼ਿਆਦਾ ਭਰ ਜਾਂਦਾ ਤੇ ਉਹ ਫਟ ਜਾਣੇ ਆ, ਤੇ ਉਹ ਫਿਰ ਉਹਨੂੰ ਕਹਿੰਦੇ ਆ, ਫਟ ਜਾਣੇ ਆ। ਉਹ ਆਕਸੀਜਨ ਨਾਲ ਕੰਟੈਕਟ ਹੋਣਾ ਤੇ ਆਕਸੀਡਾਈਜ਼ ਹੋਣਾ, ਆਕਸੀਡਾਈਜ਼ ਸੀਬਮ ਜਿਹੜਾ ਹੁੰਦਾ ਉਹਦਾ ਕਾਲਾ ਰੰਗ ਕਾਲਾ ਹੋ ਜਾਂਦਾ। ਇਸ ਕਰਕੇ ਉਹ ਓਪਨ ਕੋਮੇਡੋਨ ਬਣ ਜਾਂਦੇ ਤੇ ਉਹ ਵੀ ਕਾਲੇ ਹੁੰਦੇ ਆ। ਤੇ ਇਹ ਤਾਂ ਹੁੰਦੇ ਨਾਨ ਇਨਫਲੇਮੇਟਰੀ। ਤੇ ਉਹ ਵੀ ਜਿਉਂ ਜਿਉਂ ਸਮਾਂ ਬੀਤਦਾ, ਸੀਬਮ ਵਧਦਾ ਰਹਿੰਦਾ ਤੇ ਸੀਬਮ ਖਾਣੇ ਦਾ ਕੰਮ ਕਰਦਾ। ਤੇ ਬੈਕਟੀਰੀਆ ਹੁੰਦੇ ਆ ਇੱਥੇ, ਜਿਹਦਾ ਨਾਂ ਹੈਗਾ ਕਿਊਟੀ ਬੈਕਟੀਰੀਅਮ ACNE, ਨਾਂ ਵੀ ਇੱਥੇ ACNE ਤੇ ਪਿਆ ਹੈ। ਤੇ ਕਿਊਟੀ ਬੈਕਟੀਰੀਅਮ ACNE ਦਾ ਇਹ ਖਾਣਾ ਦਾ ਕੰਮ ਕਰਦਾ, ਉਹ ਸੀਬਮ ਨੂੰ ਲਾਈਕ ਕਰਦਾ ਤੇ ਉਹ 'ਚ ਟ੍ਰਾਈਗਲਿਸਰਾਈਡ ਜ਼ਿਆਦਾ ਹੁੰਦੇ ਆ ਤੇ ਉਸ ਕਰਕੇ ਪਸੰਦ ਕਰਦਾ। ਤੇ ਉਹ 'ਚ ਜਿੰਨਾ ਸੀਬਮ ਵੱਧਦਾ, ਉਨਾ ਉਹ ਜ਼ਿਆਦਾ ਸੀਬਮ ਵਧਣ ਲੱਗ ਪੈਂਦੇ ਆ। ਤੇ ਉੱਦਾਂ ਦਾ ਨਾਰਮਲੀ ਹੁੰਦੇ ਆ ਸਕਿਨ 'ਚ, ਤੇ ਪਰ ਉਹ ਸੀਬਮ ਘੱਟ ਹੁੰਦਾ ਜਦੋਂ, ਉਦੋਂ ਨਹੀਂ, ਉਹ ਵਧਣ ਨਾਲ ਸੀਬਮ ਤੇ ਉਹਨੂੰ ਖਾਣਾ ਮਿਲਣ ਲੱਗ ਪੈਂਦਾ ਤੇ ਉਹ ਵਧ ਜਾਂਦੇ ਆ। ਉਹ ਸਾਰੇ ਸਟ੍ਰੇਨਾਂ ਦੀਆਂ ਹੁੰਦੀਆਂ, ਖਤਰਨਾਕ ਹੁੰਦੀਆਂ। ਇੱਕ ਸਟ੍ਰੇਨ ਹੁੰਦੀ ਹੈ 1A1, ਉਹ ਜ਼ਿਆਦਾ ਖਤਰਨਾਕ ਹੁੰਦੀ ਹੈ, ਉਹ ਜ਼ਿਆਦਾ ਇਨਫਲੇਮੇਸ਼ਨ ਕਰਦੀ ਹੈ ਤੇ ਇਨਫੈਕਸ਼ਨ ਕਰਦੀ ਹੈ ਹੇਅਰ ਫੋਲੀਕਲ ਦੇ ਵਿੱਚ, ਤੇ ਉਹਦੇ ਨਾਲ ਫਿਰ ਹੋਰ ਪਸਟੂਲ ਬਣ ਜਾਂਦੇ ਆ ਜਾਂ ਸਿਸਟ ਬਣ ਜਾਂਦੀ ਹੈ, ਨੋਨ ਵਧਣ ਬਣ ਜਾਂਦਾ। ਪਰ ਸਪੈਕਟਰਮ ਇੱਕੋ ਹੀ ਆ, ਮਤਲਬ ਕਿ ਸ਼ੁਰੂ ਦੇ ਵਿੱਚ ਇਨਫਲੇਮੇਸ਼ਨ ਹੋਣੀ ਨਹੀਂ, ਜਦੋਂ ਸੀਬਮ ਜ਼ਿਆਦਾ ਬਣ ਜਾਣਾ ਤੇ ਉਹ ਜਿਹੜਾ ਸੀਬਮ ਵਧਣ ਹੋਣਾ ਆਪਣੇ ਤੇ ਫਿਰ ਇਨਫੈਕਸ਼ਨ ਹੋ ਜਾਣੀ ਹੈ ਤੇ ਉਹ ਫਿਰ ਪਸਟੂਲ ਬਣ ਜਾਣਗੇ, ਪੈਪਿਊਲ ਬਣ ਜਾਣਗੇ, ਪਸਟੂਲ ਬਣ ਜਾਣਗੇ, ਪਸਟੂਲ ਤੋਂ ਫਿਰ ਸਿਸਟਿਕ ਬਣ ਜਾਣਗੇ, ਫਿਰ ਨੋਡਿਊਲ ਬਣ ਜਾਣਗੇ ਤੇ ਬਾਅਦ 'ਚ ਸਕਾਰਿੰਗ ਹੋਣ ਲੱਗ ਪੈਂਦੀ ਹੈ ਤੇ ਫਿਰ ਪਿਗਮੈਂਟੇਸ਼ਨ ਵੀ ਹੋ ਜਾਂਦੀ ਹੈ। ਤੇ ਇਹਦਾ ਬੱਚਿਆਂ ਦੇ ਨੂੰ ਬਹੁਤ ਜ਼ਿਆਦਾ ਸਟ੍ਰੈਸ ਹੁੰਦੀ ਹੈ ਤੇ ਕਿਹੜਾ ਬੱਚਾ ਯੰਗ ਉਮਰ ਦੇ ਵਿੱਚ ਮੁੱਛ ਫੁੱਟੀ ਹੁੰਦੀ ਹੈ ਹਲੇ ਤੇ ਉਹ ਲੜਕੀਆਂ ਵੀ ਦੇਖਦੀਆਂ ਹੁੰਦੀਆਂ ਤੇ ਇਹ ਵੀ ਉਹਨਾਂ ਦਿਮਾਗ 'ਚ ਵੀ ਮੈਨੂੰ ਕੀ ਕਹਿਣਗੇ, ਤੇ ਬਹੁਤ ਜ਼ਿਆਦਾ ਸਟ੍ਰੈਸ ਲੈ ਜਾਂਦੇ ਬੱਚੇ ਤੇ ਉਹ ਦੋਨੇ ਪਾਸੇ ਕੰਮ ਖਰਾਬ ਹੁੰਦਾ ਤੇ ਲੜਕੀਆਂ ਦਾ ਵੀ ਤੇ ਲੜਕਿਆਂ ਦਾ ਵੀ। ਤੇ ਉਹ ਪਸੰਦ ਨਹੀਂ ਕਰਦੇ ਵੀ ਮੂੰਹ ਦੇ ਵਿੱਚੋਂ ਕਾਲਾ ਜਿਹਾ ਕਾਲਾ ਦਿਸੇ ਤੇ ਉਹ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ, ਜਿਹਦੇ ਨਾਲ ਵੱਧ ਜਾਂਦਾ ਕੰਮ। ਤੇ ਉਹ ਕਾਫੀ ਸਟ੍ਰੈਸ ਹੁੰਦੀ ਹੈ ਮਾਂ ਪਿਓ ਨੂੰ ਵੀ ਤੇ ਬੱਚਿਆਂ ਨੂੰ ਵੀ। ਕਾਫੀ ਸਾਈਕੋਲੋਜੀਕਲੀ ਡਿਪਰੈਸ਼ਨ ਵੀ ਹੋ ਜਾਂਦੀ ਕਈਆਂ ਨੂੰ, ਕਈ ਵਾਰੀ ਕਲਾਸ ਜਾਣਾ ਵੀ ਬੰਦ ਕਰ ਦਿੰਦੇ ਆ। ਤੇ ਉਹ ਮਤਲਬ ਕਿ ਬੜੀ ਧਿਆਨ ਦੇਣ ਵਾਲੀ ਗੱਲ ਹੈ। ਬੜੀ ਸਿੰਪਲ ਜਿਹੇ ਮੈਜਰ ਲੈਣ ਨਾਲ ਜੇ ਸਿਖਾਇਆ ਜਾਵੇ ਬੱਚਿਆਂ ਨੂੰ ਵੀ ਕਿੱਦਾਂ ਤੇਲ ਵਾਲਾ ਸਿੰਪਲ ਹਾਈਜੀਨ ਰੱਖ ਕੇ, ਸਸਤਾ ਜਿਹਾ ਸੋਪ ਲੈ ਕੇ ਤੇ ਉਹ ਨਾਲ ਮੂੰਹ ਸਾਫ਼ ਕਰਨ ਦਿਹਾੜੀ 'ਚ ਦੋ ਤਿੰਨ ਵਾਰ ਤੇ ਜ਼ਿਆਦਾ ਮੂੰਹ ਨੂੰ ਰਬ ਨਾ ਕਰਨ ਤੇ ਰੁਮਾਲ ਜਿਹੇ ਤਾਜ਼ੇ ਲੈ ਕੇ ਉਹਨੂੰ ਧੋ ਕੇ ਰੱਖਣ ਤੇ ਰੋਜ਼ ਤਿੰਨ ਚਾਰ ਰੁਮਾਲ ਬਦਲਣ ਤੇ ਉਹ ਟਾਵਲ ਵਾਲਾ ਰੁਮਾਲ ਹੋਵੇ, ਜਿਹਦੇ ਨਾਲ ਮੂੰਹ ਨੂੰ ਜੈਂਟਲੀ ਸਾਫ਼ ਕਰਨ ਤੇ ਤੇਲ ਜਿਹਾ ਨਾ ਆਉਣ ਦੇਣ ਜ਼ਿਆਦਾ ਮੂੰਹ 'ਤੇ। ਤੇ ਹੋਰ ਘਬਰਾਉਣ ਦੀ ਲੋੜ ਨਹੀਂ। ਤੇ ਆਮ ਤੌਰ 'ਤੇ ਸਿੰਪਲ ਮਾਈਲਡ ACNE ਹੁੰਦੀ ਹੈ ਤੇ ਉਹ ਸਿੰਪਲ ਮੇਜਰ ਨਾਲ ਤੇ ਸੋਪ ਮਿਲ ਜਾਂਦੇ ਆ ਬਜ਼ਾਰੋਂ। ਉਹ ਤੇ ਹੋਰ ਅੱਗੇ ਵੀਡੀਓ ਦੇਖਿਓ, ਜੇ ਉਹ ਤੋਂ ਕੁਛ ਨਾ ਪਤਾ ਲੱਗੇ, ਉਹ ਮੈਂ ਬਾਅਦ 'ਚ ਫਿਰ ਐਕਸਪਲੇਨ ਕਰ ਦੂੰਗਾ। Okay, bye.
ਦਬਾਉਣ ਵਿੱਚ ਮਦਦ ਕਰਦਾ ਹੈ। ਵਿੱਚ ਮਦਦ ਕਰਦਾ ਹੈ। ਪਰ ਇਹ ਪੈਥੋਜੈਨਿਕ ਸਟ੍ਰੇਨ 1A1 ਵਾਲਾਂ ਵਿੱਚ ਹੈ। ਫੋਲੀਕਲ ਵਾਲਾਂ ਦੇ ਫੋਲੀਕਲ ਵਿੱਚ ਸੋਜਸ਼ ਪੈਦਾ ਕਰਨ ਵਿੱਚ ਇੱਕ ਕੇਂਦਰੀ ਭੂਮਿਕਾ ਅਦਾ ਕਰਦਾ ਹੈ। ਸੀਬਮ ਦੇ ਉਤਪਾਦਨ ਵਿੱਚ ਵਾਧਾ ਵਧ ਰਹੇ ਟੈਸਟੋਸਟੀਰੋਨ ਦੇ ਪੱਧਰ ਨਾਲ ਸ਼ੁਰੂ ਹੁੰਦਾ ਹੈ, ਜਿਵੇਂ ਕਿ 9 ਸਾਲ ਦੀ ਉਮਰ ਤੱਕ ਜਵਾਨੀ ਸ਼ੁਰੂ ਹੁੰਦੀ ਹੈ। ਇਹ 18 ਸਾਲ ਦੀ ਉਮਰ ਤੱਕ ਜਾਰੀ ਰਹਿੰਦਾ ਹੈ। ਜਦੋਂ ਇਹ ਬਾਲਗ ਪੱਧਰ 'ਤੇ ਪਹੁੰਚ ਜਾਂਦਾ ਹੈ, ਅਤੇ 30 ਸਾਲ ਦੀ ਉਮਰ ਤੱਕ, ਇਹ ਘਟਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਮੁਹਾਸੇ ਵੀ 30 ਸਾਲ ਦੀ ਉਮਰ ਤੱਕ ਖਤਮ ਹੋ ਜਾਂਦੇ ਹਨ। ਅਤੇ ਬਹੁਤ ਘੱਟ ਲੋਕਾਂ ਨੂੰ ਇਹ ਜਾਰੀ ਰਹਿੰਦਾ ਹੈ ਜਿਨ੍ਹਾਂ ਨੂੰ ਮੁਹਾਸੇ ਜ਼ਿਆਦਾ ਹੁੰਦੇ ਹਨ। ਅਖੰਡ ਚਮੜੀ ਦੇ ਨਾਲ ਕੋਮੇਡੋਨ ਚਿੱਟੇ ਦਿਖਾਈ ਦਿੰਦੇ ਹਨ, ਪਰ ਜਦੋਂ ਇਹ ਵਧ ਰਹੇ ਸੀਬਮ ਨਾਲ ਫਟਦਾ ਹੈ, ਤਾਂ ਇਹ ਫਟ ਜਾਂਦਾ ਹੈ ਅਤੇ ਸੀਬਮ ਬਾਹਰ ਨਿਕਲਦਾ ਹੈ ਅਤੇ ਹਵਾ ਦੇ ਸੰਪਰਕ ਵਿੱਚ ਆਉਂਦਾ ਹੈ ਅਤੇ ਕਾਲਾ ਹੋ ਜਾਂਦਾ ਹੈ। ਅਤੇ ਕਾਲੇ ਹੋ ਗਏ, ਜਿਨ੍ਹਾਂ ਨੂੰ ਓਪਨ ਬਲੈਕ ਕਮੇਡੋਨਸ ਕਿਹਾ ਜਾਂਦਾ ਹੈ। ਇਹ ਸੇਬੇਸੀਅਸ ਗ੍ਰੰਥੀਆਂ ਦੀ ਜ਼ਿਆਦਾ ਮਾਤਰਾ ਹੈ ਅਤੇ ਜ਼ਖਮ ਉੱਥੇ ਹੁੰਦੇ ਹਨ ਜਿੱਥੇ ਸੇਬੇਸੀਅਸ ਗ੍ਰੰਥੀਆਂ ਭਰਪੂਰ ਹੁੰਦੀਆਂ ਹਨ, ਜਿਵੇਂ ਕਿ ਚਿਹਰਾ।
ਛਾਤੀ ਅਤੇ ਜੀਨੈਟਿਕਸ ਵੀ ਇੱਕ ਭੂਮਿਕਾ ਨਿਭਾਉਂਦੇ ਹਨ, ਜਿਵੇਂ ਕਿ ਜਨਮ ਤੋਂ ਐਡਰੀਨਲ ਹਾਈਪਰਪਲਾਸੀਆ, ਪੋਲੀਸਿਸਟਿਕ ਅੰਡਾਸ਼ਯ ਸਿੰਡਰੋਮ ਅਤੇ ਐਡਰੀਨਲ ਹਾਈਪਰਕੋਰਟਿਜ਼ਮ। ਦਵਾਈਆਂ ਵੀ ਮੁਹਾਸੇ ਪੈਦਾ ਕਰ ਸਕਦੀਆਂ ਹਨ, ਜਿਵੇਂ ਕਿ phenytoin, INH, lithium, cyclosporine, disulfiram, azathioprine, glucocorticoid, EGFR inhibitor, androgen, JNK inhibitor, B2, B6, B12। ਗੈਰ ਸੋਜਸ਼ ਵਾਲੇ ਜ਼ਖਮ ਕੋਮੇਡੋਨ। ਬੰਦ ਚਿੱਟੇ ਅਤੇ ਖੁੱਲ੍ਹੇ ਕਾਲੇ ਕੋਮੇਡੋਨ ਹਨ। ਸੋਜ ਅਤੇ ਇਨਫੈਕਸ਼ਨ ਦੇ ਨਾਲ, ਕੋਮੇਡੋਨ ਪੈਪਿਕ, ਪੁਸਟੂਲਸ, ਨੋਡਿਲਸ ਅਤੇ ਸਿਸਟ ਵਿੱਚ ਬਦਲ ਜਾਂਦੇ ਹਨ। ਅਤੇ ਅਖੀਰ ਵਿੱਚ ਉਹ ਦਾਗ ਬਣਾ ਸਕਦੇ ਹਨ ਅਤੇ ਹਾਈਪਰਪਿਗਮੈਂਟੇਸ਼ਨ ਦਾ ਕਾਰਨ ਬਣ ਸਕਦੇ ਹਨ। ਲਾਲੀ, ਦਰਦ ਅਤੇ ਕੋਮਲਤਾ, ਸਿਵਾਏ ਮੁਹਾਸੇ ਫੁਲਮੀਨੈਂਸ ਵਾਲੇ ਮਰੀਜ਼ਾਂ ਵਿੱਚ ਅਤੇ ਮੁਹਾਸੇ ਕੌਨਲਾਮਾਡਾ, ਉਹ ਹੋ ਸਕਦੇ ਹਨ। ਬੁਖਾਰ, ਬੇਚੈਨੀ ਅਤੇ ਜੋੜਾਂ ਵਿੱਚ ਦਰਦ। ਇਸ ਮਕਸਦ ਲਈ, ਮੁਹਾਂਸਿਆਂ ਨੂੰ ਹਲਕੇ, ਦਰਮਿਆਨੇ ਅਤੇ ਗੰਭੀਰ ਸ਼੍ਰੇਣੀਆਂ ਵਿੱਚ ਰੱਖਿਆ ਜਾਂਦਾ ਹੈ। ਹਲਕੇ ਵਿੱਚ ਕੁਝ ਪੈਪੂਲ ਦੇ ਨਾਲ ਕੋਮੇਡੋਨ ਹੁੰਦੇ ਹਨ। ਦੋ ਦਰਮਿਆਨੇ ਮੁਹਾਸੇ ਵਿੱਚ ਵਾਧੂ ਨੋਡਿਊਲ ਅਤੇ ਸਿਸਟ ਹੁੰਦੇ ਹਨ। ਤਿੰਨ ਗੰਭੀਰ ਵਿੱਚ ਬਹੁਤ ਸਾਰੇ ਜ਼ਖਮ ਹਨ, ਆਮ ਤੌਰ 'ਤੇ 40 ਤੋਂ ਵੱਧ। ਬਹੁਤ ਸਾਰੇ ਨੋਡਿਊਲ, ਸਿਸਟ ਅਤੇ ਦਾਗ ਅਤੇ ਹਾਈਪਰਪਿਗਮੈਂਟੇਸ਼ਨ ਦਾ ਇਲਾਜ। ਟ੍ਰੇਟਿਨੋਇਨ ਨਾਲ ਹਲਕੇ ਟੌਪੀਕਲ ਇਲਾਜ ਆਮ ਤੌਰ 'ਤੇ ਦੇਖਭਾਲ ਕਰਦਾ ਹੈ। ਇਸ ਤੋਂ ਇਲਾਵਾ, ਵਿਚਾਰ ਕਰੋ topical androgen, antibiotic plus BP plus adapalene। Mixed ਕਰੀਮਾਂ plus antibiotic ਨਾਲ ਮਾਮੂਲੀ ਸ਼ੁਰੂਆਤ ਕਰੋ। ਤਰਜੀਹੀ ਤੌਰ 'ਤੇ ਡੋਕਸੀਸਾਈਕਲੀਨ, ਪਰ ਐਮੋਕਸੀਸਿਲਿਨ, ਅਜ਼ੀਥਰੋਮਾਈਸਿਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਜੇਕਰ ਕੋਈ ਜਵਾਬ ਨਹੀਂ ਆਉਂਦਾ, ਤਾਂ ਅੰਤ ਵਿੱਚ ਸਾਨੂੰ ਓਰਲ ਆਈਸੋਟ੍ਰੇਟਿਨੋਇਨ ਦੀ ਵਰਤੋਂ ਕਰਨੀ ਪਵੇਗੀ। 0.5 ਮਿਲੀਗ੍ਰਾਮ ਪ੍ਰਤੀ ਮਹੀਨਾ। ਫਿਰ ਪ੍ਰਤੀ ਦਿਨ 1 ਮਿਲੀਗ੍ਰਾਮ ਪ੍ਰਤੀ ਕਿਲੋਗ੍ਰਾਮ ਤੱਕ ਵਧਾਇਆ ਜਾ ਸਕਦਾ ਹੈ। ਮੈਂ ਪ੍ਰਤੀ ਦਿਨ 1.5 ਮਿਲੀਗ੍ਰਾਮ ਪ੍ਰਤੀ ਕਿਲੋਗ੍ਰਾਮ ਤੱਕ ਜਾਵਾਂਗਾ। ਮੈਂ ਸਲਾਹ ਦਿੰਦਾ ਹਾਂ ਕਿ ਸਵੇਰੇ ਇੱਕੋ ਹੀ ਖੁਰਾਕ ਦੇ ਰੂਪ ਵਿੱਚ ਮੱਖਣ ਦੇ ਨਾਲ ਸਾਰੀਆਂ ਕੈਪਸੂਲ ਲਓ। ਵਧੀਆ ਪਾਲਣਾ ਲਈ, ਕਿਉਂਕਿ ਕਿਸ਼ੋਰ ਆਮ ਤੌਰ 'ਤੇ ਸ਼ਾਮ ਨੂੰ ਆਪਣੇ ਹਾਣੀਆਂ ਨਾਲ ਬਹੁਤ ਸਾਰੀਆਂ ਚੀਜ਼ਾਂ ਵਿੱਚ ਰੁੱਝੇ ਹੁੰਦੇ ਹਨ। ਟ੍ਰੇਟਿਨੋਇਨ ਸੈੱਲਾਂ ਦੇ DNA ਵਿੱਚ ਸ਼ਾਮਲ ਕਰਕੇ ਅਤੇ ਨਵੇਂ ਕੋਮੇਡੋਨਾਂ ਦੇ ਗਠਨ ਨੂੰ ਦਬਾ ਕੇ ਕੰਮ ਕਰਦਾ ਹੈ। ਇਸ ਨੂੰ ਸੋਇਆਬੀਨ ਤੋਂ ਐਲਰਜੀ ਹੈ। ਇਸ ਨੂੰ ਨਾ ਲਓ ਕਿਉਂਕਿ ਕੈਪਸੂਲ ਵਿੱਚ ਸੋਇਆਬੀਨ ਹੁੰਦੀ ਹੈ। ਖਾਸ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਕੋਰਸ ਪੂਰਾ ਹੋਣ ਤੋਂ ਇੱਕ ਮਹੀਨਾ ਪਹਿਲਾਂ ਅਤੇ ਇੱਕ ਮਹੀਨਾ ਬਾਅਦ ਮੂੰਹ ਰਾਹੀਂ ਗਰਭ ਨਿਰੋਧਕ ਲਓ।
ਧੁੱਪ ਵਿੱਚ ਬਾਹਰ ਜਾਂਦੇ ਸਮੇਂ ਲੰਬੀ ਬਾਹਾਂ ਵਾਲੀਆਂ ਕਮੀਜ਼ਾਂ ਅਤੇ ਕਪਾਹ ਦੇ ਹਲਕੇ ਰੰਗ ਦੇ ਪੈਂਟ ਪਾਓ। SPF 30 ਜਾਂ 45 ਵਾਲੀ ਸਨਸਕ੍ਰੀਨ ਦੀ ਵਰਤੋਂ ਕਰੋ। ਇਹ ਤੁਹਾਡੀ ਚਮੜੀ ਨੂੰ ਸੁੱਕਾ ਬਣਾਉਂਦਾ ਹੈ ਅਤੇ ਬੁੱਲ੍ਹਾਂ ਦਾ ਕੀਲਾਈਟਿਸ ਦਾ ਕਾਰਨ ਬਣਦਾ ਹੈ। SPF 30 ਤੋਂ 45 ਵਾਲਾ ਚੈਪਸਟਿਕ, ਨਕਲੀ ਅੱਖਾਂ ਦੀਆਂ ਬੂੰਦਾਂ ਅਤੇ ਨੱਕ ਦਾ ਸਪਰੇਅ ਲਗਾਓ। ਸਭ ਤੋਂ ਵਧੀਆ ਮਾਇਸਚਰਾਈਜ਼ਰ ਪੈਟਰੋਲੀਅਮ ਜੈਲੀ ਹੈ, ਜੋ ਸਸਤੀ ਵੀ ਹੈ, pH 5.5 ਤੋਂ 7। ਨਿਯਮਿਤ ਸਾਬਣ ਦੀ ਵਰਤੋਂ ਨਾ ਕਰੋ ਕਿਉਂਕਿ ਇਸ ਦਾ pH 9 ਤੋਂ 10 ਹੈ ਅਤੇ ਇਹ ਜ਼ਿਆਦਾ ਜਲਣ ਅਤੇ ਸੁਕਾਹਟ ਪੈਦਾ ਕਰਦਾ ਹੈ। ਡੋਕਸੀਸਾਈਕਲਿਨ 100 ਮਿਲੀਗ੍ਰਾਮ ਰੋਜ਼ਾਨਾ 3 ਮਹੀਨਿਆਂ ਲਈ ਲਓ। 8 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਿੱਚ ਇਸ ਦੀ ਵਰਤੋਂ ਨਾ ਕਰੋ ਕਿਉਂਕਿ ਇਸ ਨਾਲ ਦੰਦਾਂ ਦਾ ਰੰਗ ਬਦਲ ਜਾਵੇਗਾ। ਬੈਂਜ਼ੋਇਲ ਪਰਆਕਸਾਈਡ ਨਾਲ ਸਾਵਧਾਨ ਰਹੋ ਕਿਉਂਕਿ ਇਹ ਤੁਹਾਡੇ ਕੱਪੜਿਆਂ ਅਤੇ ਵਾਲਾਂ ਨੂੰ ਰੰਗ ਸਕਦਾ ਹੈ। ਓਹ, ਹਾਈਡਰੋਜਨ ਪਰਆਕਸਾਈਡ ਨੂੰ ਟ੍ਰੇਟੀਨੋਇਨ ਨਾਲ ਵਰਤੋ ਕਿਉਂਕਿ ਇਹ ਇਸ ਨੂੰ ਨਿਊਟਰਲ ਕਰਦਾ ਹੈ। ਫੋਟੋਸੈਂਸਿਟੀਵਿਟੀ ਤੋਂ ਬਚਣ ਲਈ ਰਾਤ ਨੂੰ ਹੀ ਟੋਪੀਕਲ ਟ੍ਰੇਟੀਨੋਇਨ ਦੀ ਵਰਤੋਂ ਕਰੋ। ਡੋਕਸੀਸਾਈਕਲੀਨ ਜਾਂ ਮਿਨੋਸਾਈਕਲੀਨ ਨੂੰ ਟ੍ਰੇਟੀਨੋਇਨ ਨਾਲ ਨਾ ਵਰਤੋ ਕਿਉਂਕਿ ਇਹ ਫੋਟੋਸੈਂਸਿਟੀਵਿਟੀ ਨੂੰ ਵਧਾਉਂਦਾ ਹੈ। ਕਿਰਪਾ ਕਰਕੇ ਯਕੀਨੀ ਬਣਾਓ ਕਿ ਤੁਸੀਂ ਆਈਸੋਟ੍ਰੇਟੀਨੋਇਨ ਲੈਣਾ ਸ਼ੁਰੂ ਨਾ ਕਰੋ ਜੇਕਰ ਤੁਸੀਂ ਸੈਕਸ ਤੋਂ ਦੂਰ ਨਹੀਂ ਰਹਿ ਸਕਦੇ ਹੋ ਕਿਉਂਕਿ ਇਹ ਬਹੁਤ ਜ਼ਿਆਦਾ ਟੈਰਾਟੋਜੈਨਿਕ ਹੈ। 2. ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਬਾਕੀ ਸਮੇਂ ਲਈ ਬਦਸੂਰਤ ਦਾਗ ਵਾਲਾ ਚਿਹਰਾ ਚਾਹੁੰਦੇ ਹੋ ਤਾਂ ਇਸ ਨੂੰ ਨਾ ਲਓ। 3. ਇਸ ਨੂੰ ਨਾ ਲਓ ਜੇਕਰ ਤੁਸੀਂ ਡੇਟ 'ਤੇ ਨਹੀਂ ਜਾਣਾ ਚਾਹੁੰਦੇ ਹੋ। 4. ਜੇਕਰ ਤੁਸੀਂ ਇਸ ਨੂੰ ਨਾ ਲਓ, ਤੁਹਾਡੇ ਕੋਲ ਦਾਗਾਂ ਦੇ ਇਲਾਜ 'ਤੇ ਖਰਚ ਕਰਨ ਲਈ ਬਹੁਤ ਸਾਰੇ ਪੈਸੇ ਹੋਣਗੇ। ਸਿਰਫ ਦਾਗਾਂ ਦਾ ਸਸਤਾ ਇਲਾਜ ਟੌਪੀਕਲ ਐਂਟੀ ਬਰਾਬਰ azelaic acid plus niacinamide plus tranexamic acid। Omega -3 supplements isotretinoin ਅਤੇ ਘੱਟ ਗਲਾਈਸੈਮਿਕ ਇੰਡੈਕਸ ਖੁਰਾਕ ਅਤੇ ਘੱਟ ਲਿਪਿਡ ਖੁਰਾਕ ਨਾਲ ਸਿਫਾਰਸ਼ ਕੀਤੀ ਜਾਂਦੀ ਹੈ। ਪਰ ਮੁਹਾਂਸਿਆਂ ਨੂੰ ਰੋਕਣ ਲਈ ਕੋਈ ਖੁਰਾਕ ਦੀਆਂ ਸਿਫਾਰਸ਼ਾਂ ਨਹੀਂ ਹਨ, ਜੋ ਮੁੱਖ ਭੂਮਿਕਾ ਨੁਕਸਾਨ ਪਹੁੰਚਾਉਣ ਵਿੱਚ, ਟੈਸਟੋਸਟਰੋਨ ਦੁਆਰਾ ਪ੍ਰੇਰਿਤ ਵਾਧੂ ਸੇਬਮ ਉਤਪਾਦਨ ਦੇ ਨਾਲ।